ਉਹ ਠੋਕੂ।
ਓਏ ਹਾਂ ਕੱਡੂ।
ਕੰਮ ਚੱਲ ਪੂ ਆਪਣਾ ਇਹ ਆ, ਟੱਟੀਆਂ ਤਾਂ ਪੱਟੀਆਂ ਨਹੀਂ ਆਪਾਂ ਤੋਂ।
ਓਏ ਕੰਮ ਇਹ ਫੁੱਲ ਚੱਲੂ ਆਪਣਾ।
ਸਿਆਣ ਵੀ ਨਾ ਲਵੇ ਮੇਰਾ ਪਤੌਰਿਆ ਕਿ ਕੋਈ ਆਪਾਂ ਨੂੰ ਪਿੰਡ 'ਚ, ਆਪਾਂ ਠੱਗੀ ਵੀ ਵਾਲਾ ਨਾ ਮਾਰੀ ਸੀ ਪਿਛਲੀ ਵਾਰ।
ਨਹੀਂ ਸ਼ਾਨ ਦਾ ਕੋਈ ਯਾਰ ਆਪਾਂ ਨੂੰ, ਐ ਕਿਵੇਂ ਕੋਈ ਸ਼ਾਨ ਜੂ ਆਪਾਂ ਨੂੰ ਯਾਰ?
ਹੈ।
ਨਹੀਂ ਸ਼ਾਨ ਦਾ, ਨਵਾਂ ਕੰਮ ਆਪਣਾ ਹੁਣ ਇਹ।
ਭੈਣ ਦਾ ਲੌੜਿਆ ਕਿਤੇ ਉਹੀ ਕੰਮ ਨਾ ਹੋ ਜੇ, ਕਿਤੇ ਬੁੰਡ ਤੇ ਪੈ ਜਾਣ।
ਉਹ ਭੈਣ ਦਾ ਖਸਮਾ, ਚੱਲੂ ਫੁੱਲ ਕੰਮ, ਤੈਨੂੰ ਮੈਂ ਗਾਰੰਟੀ ਦਿੰਦਾ ਯਾਰ ਤੂੰ।
ਚੱਲੂਗਾ?
ਆਹੋ।
ਐ ਕਰ ਫਿਰ ਪਿੰਡ ਕੰਨੀ ਨਿਕਲ, ਪਿੰਡ ਵੀ ਨੇੜੇ ਹੀ ਆ ਗਿਆ, ਹੋਕਾ ਸ਼ੋਕਾ ਦੇ ਕੋਈ ਹਨਾ।
ਚੱਲ।
ਚੱਲ ਕਰਾ, ਬੀੜੀ ਬੂੜੀ ਤਾਂ ਨੀ ਪੀਣ ਕੇ ਗਾਹਾਂ ਪੀਏ?
ਬੀੜੀ ਆਪਾਂ ਪੀਵਾਂਗੇ।
ਗਾਹਾਂ ਪੀ ਲਾਂਗੇ ਹਨਾ।
ਹਾਂ ਕੱਡੂ।
ਚੱਲ ਕਰਾ ਚੱਲੀਏ। ਮੋਟਰਸਾਈਕਲ ਸਿੱਖ ਲੋ ਭਾਈ, ਮੋਟਰਸਾਈਕਲ,
ਮੋ
ਮੋਟਰਸਾਈਕਲ ਸਿੱਖ ਲੋ।
ਮੋ ਮੋਟਰਸਾਈਕਲ ਸਿੱਖ ਲਓ ਭਾਈ, ਮੋਟਰਸਾਈਕਲ।
ਬੋਲ ਪਾ, ਤੇਰੇ ਕਿਹੜਾ ਮੂੰਹ 'ਚ ਬਦਾਮ ਪਾਏ ਆ? ਮੋਟਰਸਾਈਕਲ ਸਿੱਖ ਲੋ। ਆ ਖੜਾ ਇੱਕ ਯਾਰ, ਇਹਨੂੰ ਪੁੱਛਦੇ ਆਂਗੇ, ਡਾਉਣਾ ਹੀ ਪਊ ਕੋਈ ਆਪਾਂ ਨੂੰ, ਆਪ ਨਹੀਂ ਕਹਿੰਦਾ ਹਨਾ।
ਉਹਨੂੰ ਪੁੱਛ, ਉਹਨੂੰ ਪੁੱਛ ਯਾਰ। ਹੂੰ ਹੂੰ ਉਹਨੂੰ ਪੁੱਛ ਬੰਦਾ।
ਪੁੱਛ ਇਹਨੂੰ ਕਿਰਾ। ਆ ਖੜਾ ਮੇਰਾ ਸਾਰਾ ਲੱਤ ਲੱਤਾਂ ਤੇ ਇਹਦੀਆਂ ਮਾੜੀਆਂ ਜੀਆਂ ਓਏ, ਟਟੀਰੀ ਲੱਤਾਂ ਜਿਹੀ ਆ ਤਾਂ ਕੋਈ।
ਕਰ ਗੱਲ।
ਚੱਲ ਪੁੱਛਦੇ ਆ ਇਹਨੂੰ।
ਪੁੱਛ ਪੁੱਛਦਾ ਇਹਨੂੰ।
ਆ ਚੱਲ ਗਾਹਾਂ ਚੱਲ ਕਰਾ।
ਚੱਲ ਮੋਟਰਸਾਈਕਲ ਸਿੱਖ ਲਓ ਭਾਈ, ਮੋਟਰਸਾਈਕਲ।
ਮੋਟਰਸਾਈਕਲ ਸਿੱਖ ਲੋ।
ਆ ਜਾਓ ਭਾਈ, ਆ ਜਾਓ, ਨਵਾਂ ਕੰਮ ਚਲਾਇਆ ਆਪਾਂ ਸਿਖਾਉਣ ਦਾ ਮੋਟਰਸਾਈਕਲ।
ਮੋਟਰਸਾਈਕਲ।
ਆ ਜਾਓ ਭਾਈ, ਕੋਈ ਅਣਜਾਣਾ ਹੁੰਦਾ ਕਈ ਵਾਰੀ ਬਾਹਲਾ ਨਜਾਇਜ਼।
ਹਾਂ, ਅਣਜਾਣ ਹੁੰਦਾ ਕਈ ਵਾਰ, ਸਿਖਾ ਦਾਂਗੇ ਪੂਰਾ ਚੋਟੀ ਦੀ ਸਿਖਾਵਾਂਗੇ, ਕਸਰ ਨਹੀਂ ਛੱਡਦੇ ਕੋਈ।
ਆ ਜਾਓ ਜੀ, ਆ ਜਾਓ।
ਹਾਂ, ਮੋਟਰਸਾਈਕਲ ਸਿੱਖ ਲੋ।
ਆ ਜਾਓ ਭਾਈ, ਮੋਟਰਸਾਈਕਲ ਸਿੱਖ ਲਓ।
ਓਏ ਠੋਕੂ, ਬੀੜੀ ਬੂੜੀ ਨਾ ਪੀ ਲਈਏ ਯਾਰ, ਪਿੰਡ ਆ ਗਿਆ ਗਾਹਾਂ ਫਿਰ ਪੀਤੀ ਨਹੀਂ ਜਾਣੀ।
ਪੀ ਲੈਣੇ ਕੱਡੂ।
ਐ ਕਰੂਰੀ ਲਾ ਫਿਰ, ਇੱਥੇ ਸਟੈਂਡ ਲਾ ਦੇ।
ਇੱਥੇ ਇੱਥੇ ਬੈਠ ਜਾ, ਕੋਈ ਆਣਾ ਉੜਾ ਯਾਰ ਰਾਹ ਚ।
ਓਏ ਖੇਤਾਂ 'ਚ ਤਾਂ ਕਿਹੜਾ ਆਊਗਾ, ਐ ਆਪਾਂ ਨੂੰ ਕੋਈ ਕਹਿੰਦਾ ਨਹੀਂਗਾ। ਬੀੜੀ ਬੂੜੀ ਪਤੀ ਆ ਲੋਕਾਂ ਨੂੰ ਵੀ ਬੰਦਾ ਲਾ ਲਾਂਦਾ ਤੁਰਿਆ ਜਾਂਦਾ।
ਲਾ ਲਾ ਯਾਰ।
ਇੱਥੇ ਹੀ ਬਹਿ ਜਾ, ਗੋਹੇ ਤੇ ਨਾ ਬਹਿ ਜੀ ਕਿਤੇ।
ਉਹ ਲਾ, ਕੱਢ ਲੈ ਬੀੜੀ ਪੀਏ।
ਬਹਿ ਜਾ ਕਰਾਂ, ਥੱਲੇ ਬਹਿ ਜਾ।
ਲਾ ਕੇ ਰੱਖ ਦੀ। ਉਹ ਨਸ਼ਾ ਟੁੱਟੀ ਜਾਂਦਾ ਯਾਰ।
ਲੈ ਫੜ।
ਸਰੀਰ ਜਿਹਾ ਟੁੱਟੀ ਜਾਂਦਾ।
ਮੈਂ ਬਣਾ ਲਾ ਇੱਧਰ ਸਾਈਡ ਤੇ ਹੋ ਕੇ।
ਲਾ ਲਾ ਯਾਰ। ਸੌਦਾ ਗਾਹ ਕੋਈ ਟੱਕਰੀ ਨੀ ਯਾਰ ਕੱਡੂ।
ਮਾੜਾ ਜਿਹਾ ਪੋਲਾ ਜਿਹਾ ਕਰ ਲਾ।
ਹਾਂ ਓਏ, ਗਾਹ ਕੋਈ ਜਾਂ ਕੋਈ ਟੱਕਰੀ ਨਹੀਂ ਯਾਰ।
ਓਏ ਗਾਹਕ ਕੁਛ ਬਣ ਕੇ ਟੱਕਰੂ, ਅੱਖ ਤਾਂ ਖੁੱਲਦੀ ਨਹੀਂ ਆਪਣੀ।
ਲਾ ਕੇ ਮਾੜਾ ਜਿਹਾ ਅੱਖ ਖੜਾਈਏ।
ਮੇਰਾ ਸਾਲਾ ਹੁਣ ਤਾਂ ਸੀਖ ਵੀ ਬੁਝੀ ਜਾਂਦੀ ਆ, ਗਾਹਕ ਕਿੱਥੋਂ ਟੱਕਰੂ?
ਚੱਲ ਪੂ ਕੰਮ, ਨਵਾਂ ਕੰਮ ਚਲਾਇਆ ਆਪਾਂ ਯਾਰ।
ਹੂੰ।
ਉਹ ਨਸ਼ਾ ਕੰਦਰ ਦਾ ਇੱਕ ਵਿੱਚ ਮੋਬਾਈਲ ਤੇ ਇੰਨਾ ਕੋ ਨੋਟ ਕਰੀ ਜਾਂਦੇ ਆ। ਬਸ ਬਸ। ਹੋਰ ਫਿਰ ਕਦੇ ਫੋਨ ਨਹੀਂ ਆਇਆ ਭਰਜਾਈ ਦਾ? ਹਾਂ ਓਏ।
ਕਿਹੜਾ ਭਰਜਾਇਆ?
ਨਵੀਂ ਭਰਜਾਈ ਦਾ ਫੋਨ ਨਹੀਂ ਆਇਆ ਕਦੇ?
ਆਹ
ਬੁੱਝ ਬੁੱਝ ਗਈ ਭੈਣ ਦੇ ਖਸਮਾਂ ਦੀ।
ਭੁੱਖੇ ਮਰੀ ਜਾਂਦੇ ਆ ਚੋਦਾ ਭਰਜਾਈ ਦਾ।
ਆਹ ਹਵਾ ਵਾਲੀ ਚੱਲ, ਹਵਾ ਵਾਲੀ ਚੱਲਦੀ ਆ ਯਾਰ।
ਲਾਉਣੀ ਨਹੀਂ ਆਉਂਦੀ ਤੈਨੂੰ।
ਹੂੰ
ਮੈਂ ਦੀ ਠੋਲਾ ਨਹੀਂ ਚੱਲਦੀ ਨਹੀਂ ਕਰਦੀ ਯਾਰ।
ਹੂੰ
ਹਵਾ ਵਾਲੀ ਚੱਲਦੀ ਅੱਜ, ਦੇਖਦਾ ਲੈ ਕਿੰਨਾ ਠੰਡ ਹੋਈ ਪਈ, ਮੌਸਮ ਖਰਾਬ।
ਲਾ ਹਾ ਲਾ ਲਾ
ਆਹੀ ਲਾਲ ਇੱਕ ਬਹੁਤ ਆ ਯਾਰ ਹੁਣ ਵੀ।
ਲਾ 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 ਲਾ, ਕੋਈ ਨਹੀਂ ਤਾਂ ਇੱਥੋਂ ਨਹੀਂ ਚੱਲਦੀ ਹੈਗੀ ਇਹ। ਆਹ ਸੈੱਟ ਆ, ਲਾ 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 ਲਾ, ਕੁਛ ਨਹੀਂ ਹੁੰਦਾ
ਉਹ ਜਮਾ ਉੱਤੇ ਯਾਰ ਆਪਣਾ ਕੰਮ ਜਾਂ ਫੇਲ ਹੋ ਗਿਆ ਪਹਿਲਾਂ ਵਾਲਾ ਗੱਡੂ ਹੁਣ ਪਹਿਲਾਂ ਵਾਲਾ ਉਹ ਆਪਣਾ ਕੰਮ ਚੱਲਿਆ ਨੀ ਗੱਡੂ ਯਾਰ।
ਹੈ। ਟੱਟੀਆਂ ਪੱਟੀਆਂ ਨਹੀਂ ਆਪਾਂ ਤੋਂ ਹਨਾ, ਟੱਟਾ ਟੁੱਟਾ ਪੱਟੀ ਪਿਆ ਛੱਡ ਪਰੇ।
ਭੈਣ ਦਾ ਆਪਾਂ ਆਹ ਕੰਮ ਨਵਾਂ ਵਧੀਆ ਆਪਣਾ ਕੰਮ ਇਹ।
ਇਹ ਕੰਮ ਮੈਨੂੰ ਫਾਇਦੇ ਚ ਲੱਗਦਾ ਹੂੰ ਹੈ।
ਇਹ ਹੋਰ ਇਹ ਠੀਕ ਹੈਗਾ। ਹੋਰ ਮੋਟਰਸਾਈਕਲ ਚਲਾਉਣ ਦਾ ਕੰਮ ਵਧੀਆ।
ਹਾਂ ਫਾਇਦੇ ਚ ਹੈ ਕੰਮ।
ਹੂੰ ਹੂੰ
ਤੂੰ ਆਏ ਆ ਯਾਰਾ ਵੀ ਕੰਮ ਤਾਂ ਉਹ ਵੀ ਲੋੜ ਸੀ, ਸਾਰੀ ਦਿਹਾੜੀ ਵਧੀਆ ਪੈ ਜਾਂਦੀ ਸੀਗੀ।
ਹੂੰ ਉਹ ਆਪਾਂ ਠੱਗੀਆਂ ਮਾਰੀ ਨਾ ਮਾੜਾ ਹੁਣ ਠੱਗੀ ਨਹੀਂ ਮਾਰਨੀ ਆਪਾਂ, ਮੁੜ ਕੇ ਉਹਦੇ ਆਪਾਂ ਅੜ ਕੇ ਜੇ ਹੁਣ ਉਹ ਬੰਦੇ ਟੱਕਰ ਕੇ ਅੱਜ ਆਪਾਂ।
ਓਏ ਮੇਰੀ ਗੱਲ ਸੁਣ, ਜਿਹੜਾ ਬੰਦਾ ਅੱਜ ਕੱਲ ਵੀਰੇ ਠੱਗੀ ਮਾਰਦਾ ਨਾ, ਉਹਦੀ ਜਾਇਜ਼ਾ ਕਰੀਏ ਉਹੀ ਚੱਲਦਾ ਗਾ।
ਹੂੰ ਹੂੰ ਹੂੰ
ਇਮਾਨਦਾਰ ਬੰਦਾ ਹੋਊ, ਜਿੰਨਾ ਸਿੱਧਾ ਸਾਦਾ ਹੋਊਗਾ ਉਹਦੀ ਬੁੰਡੀ ਵੱਜਦੀ ਹੈ।
ਹਾਂ ਇਹ ਤੇਰੀ ਗੱਲ ਸਹੀ ਆ ਅੱਜ ਕੱਲ੍ਹ।
ਜਿੰਨਾ ਬੰਦਾ ਲੁੱਚਾ ਲੰਡਾ ਹੋਊਗਾ ਉਨਾ ਹੀ ਲੋਕ ਉਹਨੂੰ ਵੱਧ ਉਹ ਕਰਦੇ ਆ।
ਹੂੰ ਉਹੀ ਗਾਣੇ ਵਾਲੀ।
ਭੈਣ ਦੇ ਖਸਮ ਲੋਕ ਵੀ ਇਹੋ ਜਿਹੇ ਹੋਏ ਖੜਾ, ਰੱਬ ਵੀ ਇਹੋ ਜਿਹਾ ਹੋਇਆ ਖੜਾ।
ਹੂੰ ਹੋਰ ਹੱਕ ਦੀ ਕਮਾਈ ਤਾਂ ਕਹਿੰਦੇ ਪੈਂਦਾ ਨੀ ਸਕੂਟਰ ਤੇਲ ਸੱਜਣਾ।
ਹਾਂ ਹਾਂ, ਹੱਕ ਦੀ ਕਮਾਈ ਦਾ ਪੈਂਦਾ ਨੀ ਸਕੂਟਰ 'ਚ ਤੇਲ ਸੱਜਣਾ।
ਹੂੰ ਹੂੰ ਗੱਲ ਤੇਰੀ ਸਹੀ ਆ।
ਆ ਗਈ ਕਰਤੀ ਨਾ ਉਹੀ ਗੱਲ ਲੱਖ ਰੁਪਏ ਦੀ।
ਦੋ ਨੰਬਰ ਦੋ ਹੂੰ ਹੂੰ, ਦੋ ਨੰਬਰ ਦਾ ਆਪਾਂ ਇਹੀ ਕੰਮ ਆਉਂਦਾ।
ਹਾਂ ਦੋ ਨੰਬਰ ਦੇ ਤਾਂ ਫਿਰ ਬਾਈ ਬਣਦੀ ਨੀ।
ਹਾਂ
ਤੂੰ ਐਂ ਲਾ ਲਾ ਕੰਮ ਕੋਈ ਮਿਲਦਾ ਨਹੀਂਗਾ।
ਹੂੰ।
ਹੁਣ ਆਪਾਂ ਨੂੰ ਇਹ ਕੰਮ ਵਿੱਢਣਾ ਹੀ ਪਿਆਗਾ, ਹਾਰ ਕੇ ਆਪਾਂ ਟੱਟੀਆਂ ਦਾ ਕੰਮ ਵੀ ਉਹੀ ਵੱਢਿਆ ਸੀ।
ਹੋਰ ਯਾਰ ਹੁਣ ਆਪਾਂ ਕੰਮ ਤੇਰੇ ਵਾਲੀ ਗੱਲ ਆ, ਹੁਣ ਇਹ ਆਪਣਾ ਕੰਮ ਲੋਟ ਆ, ਚੱਲ ਜੇ ਵਧੀਆ ਕਾਮਯਾਬ ਹੋ ਜਾਵਾਂਗੇ।
ਮੇਰੀ ਗੱਲ ਸੁਣ,
ਬਾਹਲੀ ਹਕਟ ਨਾ ਪਿਆਗਾ ਤੂੰ, ਨਸ਼ਾ ਬਹੁਤ ਬੜੀ ਚੀਜ਼ ਹੈ ਇਹ।
ਛੱਡਦਾ ਨਹੀਂ ਬਾਈ, ਕੀ ਕਰੀਏ।
ਇੰਨਾ ਨਸ਼ਾ ਨਹੀਂ, ਇੰਨਾ ਨਸ਼ਾ ਨਾ ਖਾ ਯਾਰ, ਖਰਾਬ ਹੋ ਜਾਊ
ਕਈ ਵਾਰ ਜਦੋਂ ਕੋਈ ਗਮ ਗੁੰਮ ਲੱਗ ਜੇ ਯਾਰ, ਫਿਰ ਜੀ ਨਹੀਂ ਲੱਗਦਾ, ਫਿਰ ਨਸ਼ਾ ਪੱਤਾ ਕੀਤਾ ਜਾਂਦਾ, ਭੈਣ ਚੋਦ ਦਾ ਪਤਾ ਨਹੀਂ ਲੱਗਦਾ।
ਉਹ ਉਹ ਤੂੰ ਤਾਂ ਯਾਰ ਉਹ ਤਾਂ ਤਾਂ ਮੈਨੂੰ ਵੀ ਕਿ- ਤੂੰ ਤਾਂ ਮੈਨੂੰ ਵੀ ਕਹਿੰਦਾ ਗਜਾਤਾ ਇਹ ਕੰਮ 'ਚ ਯਾਰ, ਕੋਈ ਫਾਇਦਾ ਨਸ਼ਾ ਨਾ ਕਰਾ ਯਾਰ, ਬਹੁਤ ਮਾੜੀ ਗੱਲ।
ਤੂੰ ਕੀ ਸਮਝੇ ਦਰਦ ਦਿਲਾਂ ਦੇ। ਭੈਣ ਦਾ ਪਤੌਰਿਆ ਹੁਣੀ ਕਹਿਣਾ ਲਾ ਕੇ ਇੱਕ ਪੇਗ ਜਾਂ ਤੂੰ ਤਾਂ ਐਂ ਕਹਿਣ ਲੱਗ ਜਾਨਾਗਾ ਵੀ ਕੱਲ ਨੂੰ ਇਕੱਠੀ ਲਿਆਵਾਂਗੇ, ਇੰਨੀ ਲਿਆਵਾਂਗੇ, ਗੱਲ ਨਹੀਂ ਬਣਦੀ।
ਉਹ ਉਹ ਬਣੀ ਆ ਕੋਈ ਟ- ਉਹ ਰੋਜ਼ ਉਹ ਕਦੇ ਨਾ ਕਦੇ ਪੇਗਲ।
ਭੈਣ ਦਾ ਖਸਮਾ ਤੂੰ ਵੀ ਹੁਣੀ ਕਹਿਣਾਗਾ
ਉਹ ਹੁਣ ਤਾਂ ਅੜਕ ਤੋਂ ਇੱਕ ਵੱਜਾ ਪਿਆ, ਫਿਰ ਹੱਥ ਨਹੀਂ ਡਾਉ ਉੱਠਦੇ ਆ, ਕੀੜੇ ਦਾ ਹੱਥ ਨਹੀਂ ਉੱਠਦੇ ਆ।
ਟਟੀਰੀ ਲੱਤਿਆ ਜਿਆ।
ਚੱਲੀਏ ਫਿਰ ਹੁਣ, ਤੇ ਚਾਹ ਪਾਣੀ ਪੀ ਮੈਂ ਕਿਸੇ ਕੋਈ ਗਾਹਕ ਕੋਈ ਮਿਲ ਜੂ ਰਸਤੇ ਯਾਰ।
ਮੇਰੀ ਗੱਲ ਸੁਣ, ਇੱਥੇ ਦੇਖ ਲੈ ਕੋਈ ਖੇਤ ਕੂਤ ਵਾਲਾ, ਕਈ ਵਾਰ ਚਾਹ ਚੂ ਬਣਾਈ ਬੈਠਾ ਹੁੰਦਾ।
ਹੂੰ। ਖੇਤ ਵਾਲਾ ਭੈਣ ਦੀ ਫੁੱਦੀ ਪਈ ਖੜਾ ਭੈਣ ਦੀ ਫੁੱਦੀ ਰੰਬ ਆਪਾਂ ਨੂੰ।
ਘੁੱਟ ਚਾਹ ਪੀ ਕੇ ਫੇਰ ਪਿੰਡ ਨੂੰ ਲੰਘ ਚੱਲਾਂ, ਪਿੰਡ ਵੀ ਨੇੜੇ ਹੀ ਆ। ਹੈਂ ਕੁਛ ਨਹੀਂ ਹੁੰਦਾ, ਲਾ ਲਾਂਗੇ ਕਿਸੇ ਤੋਂ, ਘੁੱਟ ਚਾਹ ਪੀ ਲਾਂਗੇ, ਕੋਈ ਬੀੜੀ ਬੂੜੀ ਪਿਆ ਦਾਂਗੇ ਕਿਸੇ ਨੂੰ, ਕਈ ਵਾਰ ਹੁੰਦਾ ਕੋਈ।
ਉਹ ਪਈ ਖੜਾ ਕੋਈ ਰੰਬ ਭੈਣ ਦੀ ਮਗਰ ਪਈ ਜੂ। ਚੱਲ ਚੱਲੀਏ ਫਿਰ।
ਹਾਂ ਚੱਲ ਕੇ
ਚੱਲ ਐਂ ਦੇਖ
ਚੱਕ ਸਾਈਕਲ ਰੋੜ ਕੇ, ਆਏ ਹਾਏ ਗੋਡੇ ਵੀ ਕੰਮ ਕਰਨ ਨੂੰ ਹਟ ਗਏ, ਗਲੀਸ ਮੁੱਕਿਆ ਪਿਆ ਮੇਰੇ ਸਾਲੇ ਦਾ ਗੋਡਿਆਂ ਚੋਂ।
ਮੈਂ ਤਾਂ ਆਹੋ ਸਰੂਰ ਜਿਹਾ ਵਧੀਆ ਹੋ ਗਿਆ ਓਏ ਨਸ਼ਾ ਜਿਹਾ।
ਮੋਟਰਸਾਈਕਲ ਸਿੱਖ ਲੋ ਭਾਈ,
ਮੋਟਰਸਾਈਕਲ ਦੇਖ ਲਓ ਭਾਈ, ਮੋਟਰਸਾਈਕਲ ਆ ਜਾਓ ਭਾਈ, ਨਵਾਂ ਨਵਾਂ ਕੰਮ ਚਲਾਇਆ ਵੀਰੋ,
ਮੋਟਰਸਾਈਕਲ ਸਿੱਖ ਲੋ, ਸਕੂਟਰੀ ਵੀ ਸਿਖਾ ਦਾਂਗੇ,
ਸਭ ਕੁਛ ਕਹਿ ਦਾਂਗੇ ਭਾਈ, ਆ ਜਾਓ।
ਕੇਰਾਂ ਆ ਜਾਓ।
ਓ ਓ ਬਾਈ, ਕਿਹੜਾ ਪਿੰਡ ਆ ਅਗਲਾ? ਤੇਰੇ ਕਿ ਟੁਕੜਾ ਯਾਰ, ਗਲਤ ਦੱਸ ਗਿਆ ਯਾਰ ਤੂੰ ਰਸਤਾ।
ਓਏ ਠੋਕੂ,
ਕੀ ਹੋ ਗਿਆ ਗੱਡੂ ਯਾਰ? ਕੀ ਹੋ ਗਿਆ ਓਏ?
ਮੈਨੂੰ ਤਾਂ ਮਿੱਤਰਾ ਟੱਟੀ ਦਾ ਜ਼ੋਰ ਪੈ ਗਿਆ।
ਓਏ ਇੱਥੇ ਕਿੱਥੇ ਬੈਠੇਗਾ? ਇੱਥੇ ਕੋਈ ਤਿੰਨ ਮਾਰੂ ਜੱਟ ਦੇ ਬੁੰਡ ਤੇ ਢੋਕਰੇ ਤੇਰੇ ਇੱਥੇ।
ਇੱਥੇ ਖੇਤ 'ਚ ਬਹਿ ਜਾਂਦੇ ਆ ਕਿਸੇ ਪਾਸੇ, ਤੂੰ ਨਿਗਾਹ ਰੱਖ ਲਈ ਵੀਰ ਬਣ ਕੇ, ਮੈਂ ਤਾਂ ਬਾਹਲਾ ਔਖਾ ਯਾਰ।
ਓਏ ਕੋਈ ਜ਼ਿਮੀਂਦਾਰ ਇੱਥੇ ਹੁਣ ਆ ਜਾਊਗਾ।
ਨਹੀਂ ਮੈਂ ਤਾਂ ਫਿਰ ਉਰੀ ਕਰਦਾ,
ਉਹ ਭੈਣ ਦਾ ਖਸਮਾ ਇੱਥੇ ਲ- ਲ- ਕੋਈ ਰਸਤੇ ਕੋਈ ਲੰਘ ਆ ਜਾਂਦਾ, ਇੱਥੇ ਬਹਿ ਬਾਹਣ ਚ। ਮੈਂ ਨਿਗਾਹ ਦੇ ਛੇਤੀ ਛੇਤੀ ਜਾ ਕੇ ਬੁੰਡ ਤੇ ਮਾਰੂ ਇੱਥੇ ਆ ਕੇ, ਇੱਥੇ ਆ ਕੇ ਮਾਰ ਛਾਲ ਛਾਲ ਮਾਰ ਛਾਲ, ਭੱਜ ਕੇ ਕੋਈ ਆ ਜਾਊ ਨੇ।
ਨਿਗਾਹ ਰੱਖੀ ਚੰਗਾ ਇੱਥੇ, ਮਾੜੀ ਨਿਗਾਹ ਰੱਖੀ।
ਨਿਗਾਹ ਦਾ ਹੈਗਾ, ਛੇਤੀ ਕਰ। ਪਾਣੀ ਪੂਣੀ ਵੀ ਨਹੀਂ ਪਿਆ ਸਾਲਾ, ਇੱਥੇ ਬਹਿ ਗਿਆ।
ਪਾਣੀ ਆ ਦੇਖ, ਪਾਣੀ ਆ ਕੋਲੇ ਦਰਿਆ ਵਗੀ ਜਾਂਦਾਗਾ।
ਖਸਮਾ ਉਹ ਸੈਕਟਰ ਵਾਲੀ ਉਹ ਤੇਜ਼ ਸੀ।
ਓਏ ਆ ਕਿਹੜਾ ਆ ਗਿਆ?
ਉਹ ਭੈਣ ਦਾ ਖਸਮਾ ਜ਼ਿਮੀਂਦਾਰ ਉਹ ਖੇਤ ਵਾਲਾ ਆ ਗਿਆ, ਛੇਤੀ ਕਰ। ਉਹ ਛੇਤੀ ਕਰ, ਬਾਇਆ ਦਾ ਬਾਈ ਆ ਗਿਆ।
ਓਏ ਪੈਂਦਾ ਯਾਰ, ਓਏ ਪੂੰਜ
ਕੀ ਭੈਣ ਤੇ ਖੜਾ ਹੋ ਜਾ, ਕਿੱਥੀ ਕਰ ਲੈ, ਕਿੱਥੀ ਭੈਣ ਦਾ ਖਸਮਾ, ਕਿੱਥੀ ਕਰ ਲੈ ਉਧਰ।
ਪੂੰਝਾ ਕਾਹਦੇ ਨਾਲ?
ਭੈਣ ਦੀ ਜਾਨ ਆਈ ਭੱਜ ਭੱਜ
ਇਹ ਰੇਤੇ ਨਾਲ ਹੀ ਪੂੰਝ ਲਈ ਭੈਣ ਦਾ ਖਸਮਾ।
ਭੱਜ ਕਰ ਉਹ ਹੋਗਾ।
ਖੜੋ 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 ਖੜੋ, ਕਿੱਥੋਂ ਆਏ ਹੋ?
ਆਏ ਹਾਏ ਆਏ, ਅਸੀਂ ਤਾਂ ਵੀਰੇ ਉਰੂ ਆਏ ਆ ਯਾਰ, ਆਹੀ ਪਿੰਡ ਆਪਣਾ ਲਵੀ।
ਕਿੱਥੋਂ ਆਏ ਹੋ? ਉਰੋਂ ਕਿੱਥੋਂ?
ਉਹ ਬਾਈ ਇੱਥੇ ਆਇਆ ਯਾਰ।
ਕੀ ਕਰਨ ਆਏ ਹੋ ਇੱਥੇ?
ਇਹ ਤਾਂ ਟੱਟੀ ਦਾ ਜ਼ੋਰ ਪੈ ਗਿਆ ਸੀਗਾ।
ਟੱਟੀ ਦਾ ਜ਼ੋਰ ਪੈ ਗਿਆ ਸੀ, ਦੇਖ ਕੇ ਬੈਠਾ ਕਰੋ ਮਾੜਾ ਮੋਟਾ।
ਐ ਕੀ ਹੁੰਦਾ ਯਾਰ, ਇਹ ਕਿਹੜਾ ਕੋਈ
ਬਾਈ ਫੇਰ ਕਿਹੜਾ ਖੁੱਲਾ ਥਾਂ ਯਾਰ।
ਐ ਕਿ ਇਹ ਦੇਖਿਆ ਲੱਗਦਾ ਕਿਤੇ।
ਨਾ ਮਖਿਆ ਯਾਰ, ਤੈਨੂੰ ਭੁਲੇਖਾ ਪੈਂਦਾਗਾ।
ਓਏ ਇਸ ਤਾਂ ਅੱਜ ਹੀ ਆ ਬਾਈ,
ਨਹੀਂ ਨਹੀਂ ਨਹੀਂ, ਦੇਖਿਆ
ਨਹੀਂ ਨਹੀਂ
ਨਵੇਂ ਅੱਜ ਹੀ ਆ।
ਲੱਗਦਾ, ਦੇਖਿਆ ਲੱਗਦਾ।
ਨਹੀਂ ਮਖਿਆ, ਨਹੀਂ ਤੈਨੂੰ ਭੁਲੇਖਾ ਪੈ ਗਿਆ।
ਨਹੀਂ ਕਿਉਂ?
ਹਾਂ ਆ ਚੱਲੀਏ ਓਏ, ਧੰਨਵਾਦ ਵੀਰੇ ਤੇਰਾ।
ਆ ਚੱਲੀ
ਧੰਨਵਾਦ ਕੀ
ਮਾੜਾ ਕੋਈ ਖਾਇਆ
ਆ ਜਾ ਓਏ।
ਆ ਕੀ ਆ ਆ ਕੀ ਆ
ਮੇਰੀ ਗੱਲ, ਇਹਦਾ ਅਸੀਂ ਮੋਟਰਸਾਈਕਲ ਸਿਖਾਉਣ ਦਾ ਕੰਮ ਕਰਦੇ ਆ,
ਮੋਟਰਸਾਈਕਲ? ਮੈਂ ਤਾਂ ਪਹਿਲੀ ਵਾਰ ਸੁਣਿਆ ਵੀ ਮੋਟਰਸਾਈਕਲ ਸਿਖਾਉਂਦਾ।
ਉਹ ਦੇਖ, ਆ ਦੇਖਿਆ, ਦੇਖ ਲੈ ਕੋਈ।
ਇਹ ਵੀ ਕੰਮ ਚੱਲਦਾ ਵੀਰੇ, ਤੇਰੀ ਧਿਆਨ ਚੋਂ ਬਾਹਰ ਆ।
ਧਿਆਨ ਚੋਂ ਬਾਹਰ ਮੈਂ ਤਾਂ ਪਹਿਲੀ ਵਾਰ ਹੀ ਦੇਖਿਆ, ਮੈਂ ਤਾਂ ਅੱਜ ਤੱਕ ਸੁਣਿਆ ਨਹੀਂ ਵੀ ਮੋਟਰਸਾਈਕਲ ਸਿਖਾਇਆ ਜਾਂਦਾ।
ਹਾਂ ਤੈਂ ਸੁਣਿਆ ਨਹੀਂ ਨਾ, ਜਿਹੜੇ ਕੰਮ ਲੋਕ ਸੁਣਦੇ ਨਹੀਂ ਅਸੀਂ ਉਹੀ ਕਰਦੇ ਆ ਵੀਰੇ।
ਇਹ ਕਰਦੇ ਹੋ। ਕਿਹੜੇ ਪਿੰਡ ਜਾਣਾ ਹੁਣ ਤੁਸੀਂ?
ਤੈਂ ਚੱਕਣਾ, ਤੈਂ ਚੱਕਣਾ।
ਪਿੰਡ ਆ ਗਾਹਾਂ ਕਿੱਡੀ ਕੁ ਦੂਰ ਆ ਯਾਰ?
ਆਹ ਦੋ ਕਿਲੋਮੀਟਰ ਹੀ ਆ, ਹੋਰ ਭਾਵੇਂ ਲੰਡਨ ਸ਼ਹਿਰ ਹੈ ਇਹ।
ਦੋ ਕਿਲੋਮੀਟਰ ਹੀ ਆ।
ਹਾਂ
ਮੇਰੀ ਗੱਲ ਸੁਣ ਵੀਰੇ, ਚੱਲ ਅਸੀਂ ਜਾਣੇ, ਇੱਕ ਤੈਨੂੰ ਰਾਇ ਦਵਾਂ, ਗੁੱਸਾ ਤਾਂ ਨਹੀਂ ਕਰਦਾ?
ਨਾ।
ਮਾੜਾ ਕੋਈ ਖਾਇਆ ਪੀਆ ਕਰ ਯਾਰ, ਲੱਤਾਂ ਤਾਂ ਤੇਰੀਆਂ ਟਟੀਰੀ ਵਰਗੀਆਂ ਨੇ। ਆ ਜਾ ਓਏ,
ਲੱਤਾਂ ਦਾ ਨਹੀਂ ਐਵੇਂ ਲੱਗਦਾ ਕਿਤੇ ਦੋ ਮਾਰੂ ਕਿੱਥੇ।
ਆ ਤੇਰੀ ਬਾਈ ਓਏ, ਆਏ ਬਾਈ ਹਟ ਜਾ, ਆਏ ਬਾਈ ਹਟ ਜਾ।
ਮੋਟਰਸਾਈਕਲ ਸਿੱਖੋ। ਐ ਯਾਰ
ਓਏ ਯਾਰ ਕਿਹੜੇ ਤੁਸੀਂ, ਕਿਹੜੇ ਤੁਸੀਂ ਦਾ
ਖੜਦਾ ਖੜਦਾ
ਮੰਗੂ।
ਉਹ ਤੇ ਤੈਨੂੰ ਕਿਹਾ ਸੀ ਨਾ ਕੋਈ ਨਾ ਕੋਈ ਆਜੂ, ਉਹੀ ਗੱਲ ਕਰਤੀ ਤਾਂ ਯਾਰ।
ਜਾਣੇ ਆ ਵੀਰੇ, ਗੁੱਸਾ ਨਾ ਕਰ ਯਾਰ, ਕੋਈ ਨਹੀਂ, ਕੁਛ ਨਹੀਂ ਹੁੰਦਾ ਯਾਰ, ਇਹ ਤਾਂ ਸੌ ਫਿਰ ਤੇ ਹੀ ਰਹਿੰਦਾ ਹੈਗਾ।
ਭੈਣ ਦਾ ਖਾਲਾ ਮੰਨ ਲਿਆ ਕਰ ਮੇਰੇ।
ਉਹ ਬਾਗ ਜਾ ਭੈਣ ਦੀ ਡਾਂਗ ਲੈਣਾ, ਟਟੀਰੀ ਲੱਤਾਂ ਆ ਜਾ।
ਲ- ਲਾਂਭਾ ਦਵਾਤਾ ਸੀ, ਉਹ ਲਾਂਭਾ ਦਵਾਤਾ ਸੀ। ਆ ਗਏ ਸੀ ਨਾ ਜ਼ਿਮੀਂਦਾਰ ਹੀ ਆਏ ਖੇਤ ਵਾਲਾ ਕੋਈ।
ਵਾਲੇ ਹੋ ਗਏ ਯਾਰ ਕਣਕ ਚ, ਨਾਲੇ ਦਵਾਈ ਜੀ ਛਿੱਟੀ ਦੀ ਭੈਣ ਦੀ, ਮਰਿਆ ਮੁਰਿਆ ਜਾਂ ਕੁਛ ਹੈ ਹੀ ਨਹੀਂ ਯਾਰ। ਉਵੇਂ ਜਿਕਰੀ ਗੁੱਲੀ ਡੰਡਾ ਜਿਹਾ ਖੜਾ ਵਿੱਚ, ਖੰਡੀ ਖਪਟਾ ਜਾ ਆ ਦੇ ਪਾਲ ਕੇ ਖੜਾ ਹੋਏ, ਉਵੇਂ ਜਿਕਰੀ ਜਗਾੜ ਜਾ ਖੜਾ ਇਹਦੇ ਵਿੱਚ।
ਆਹ ਦੇਖ ਕਿੰਨਾ ਕਿੰਨਾ ਪਾਰਕ ਪਿਆ ਓਏ, ਦਵਾਈ ਤੇ ਐਵੇਂ ਪੈਸੇ ਲਾਤੇ।
ਆ ਗਿਆ ਪਿੰਡ ਤਾਂ ਨੇੜੇ ਹੀ ਐ।
ਉਹ ਗੱਡੂ ਆ ਗਿਆ ਬੇਟਾ,
ਓਏ ਬਾ ਆ ਖੇਤ 'ਚ ਫਿਰਦਾ ਕੋਈ, ਇਹਨੂੰ ਪੁੱਛ, ਚਾਹ ਦੀ ਪਿਆਲੀ ਪੀ ਲਵਾਂਗੇ ਫੇਰ ਹੀ ਚੱਲਾਂਗੇ ਪਿੰਡ।
ਪੁੱਛ ਕੇ ਦੇਖ ਲਾ, ਪੁੱਛ ਲੈ ਜੇ ਪਿਆ ਘੁੱਟਾ।
ਪੁੱਛ ਲਾ ਜਾ ਬਾਬਾ, ਓ ਬਾਬਾ ਇਹਦੇ ਕੋਲ ਹੀ ਲਾ ਦੇ ਰੇ।
ਓ ਬਾਬਾ ਕੀ ਹਾਲ ਆ?
ਕਿਵੇਂ ਐ?
ਲਾ ਸਾਈਕਲ ਆਪਣਾ ਸਾਈਡ ਤੇ
ਓਏ
ਹੋਰ ਠੀਕ ਐ?
ਆ ਜਾ।
ਵਧੀਆ ਵਧੀਆ,
ਪੁੱਛ ਬਾਬੇ ਕੀ ਕਹਿੰਦਾ।
ਜਾਣਦਾ ਐ?
ਜਾਣਦਾ ਕਿੱਥੋਂ ਤੈਨੂੰ ਮੈਂ?
ਹੋਰ ਬਾਬਾ ਜੀ ਕੀ ਹਾਲ ਆ?
ਆ ਜਾ ਕੱਢੀਏ ਜਾਣ ਪਛਾਣ ਫਿਰ।
ਹੋਰ ਕਿਵੇਂ ਹੋ?
ਹੋਰ ਠੀਕ ਐ?
ਠੀਕ ਆ ਬਾਬਾ ਜੀ, ਬਹੁਤ ਵਧੀਆ।
ਹੋਰ ਕੀ ਹੈ ਹਾਲ ਬਾਲ?
ਵਧੀਆ। ਹੋਰ
ਯਾਰ ਮੇਰੀ ਮੋਟਰ ਤੇ ਕੋਈ ਗ੍ਰਿਪ ਹੀ ਖੋਲ ਕੇ ਲੈ ਗਿਆ।
ਗ੍ਰਿਪ ਲੈ ਗਿਆ?
ਸਹੀ
ਹੋਰ ਕਿਤੇ ਤੁਸੀਂ ਤਾਂ ਨਹੀਂ ਇਹੋ ਜਿਹਾ ਕੰਮ ਕਰਤਾ?
ਲੈ ਕਮਾਲ ਆ ਯਾਰ, ਅਸੀਂ ਕੋਈ
ਕਮਾਲ ਹੋ ਗਈ ਬਾਬਾ।
ਕਮਾਲ ਆ ਯਾਰ ਭੈਣ ਦੇ, ਆ ਹੁਣ ਤਾਂ ਹੈਗੇ ਤੇ ਦਸ ਮਿੰਟ ਹੋ ਗਏ।
ਲੈ ਅਸੀਂ ਕੋਈ ਫੁੱਦੂ ਤੁਰੇ ਫਿਰਦੇ ਆ?
ਅਸੀਂ ਅਸੀਂ ਤਾਂ ਮਿਹਨਤ
ਉਦੋਂ ਨੂੰ ਹੋਰ ਕੀ, ਮੈਂ ਤਾਂ ਲਾ ਤੁਸੀਂ ਖੋਲਿਆ ਬਈ।
ਲੈ ਯਾਰ ਅਸੀਂ ਤਾਂ ਤੇਰੇ ਕੋਲ ਚਾਹ ਪੀਣ ਆ ਗਏ ਸੀ, ਮਿਹਨਤ ਕਰਦੇ ਆ, ਉਹਦੇ ਮੋਟਰਸਾਈਕਲ ਸਿਖਾਉਣ ਦਾ ਕੰਮ ਕਰਦੇ ਆ।
ਅਸੀਂ ਤਾਂ ਮਿਹਨਤ ਮਿਹਨਤ ਕਰਦੇ ਆ ਜੀ ਬਾਬਾ ਕੰਮ।
ਚਾਹ ਨੂੰ ਭੈਣ ਦੀ ਫੁੱਦੀ ਹੋਟਲ ਖੁੱਲਿਆ ਇੱਥੇ।
ਆਏ ਗੁੱਸਾ ਨਾ ਕਰ ਤੂੰ।
ਗੁੱਸਾ ਕਾਹਨੂੰ ਕਰਦਾ ਯਾਰ?
ਗੁੱਸਾ ਨਾ ਹੈ ਨਾ, ਚਾਹ ਨੂੰ ਚੋਦੇ ਚਾਹ ਦੇ ਹੋਏ ਆ, ਖਬਰ ਕਿੱਧਰੋਂ ਆਏ ਨੇ।
ਨਹੀਂ ਹੈਗੀ ਆ ਚਾਹ ਤਾਂ ਤੇਰੇ ਕੋਲ ਨਹੀਂ ਹੋਊਗੀ।
ਹੈ ਨਹੀਂ, ਘਰੇ ਪੀ ਲੋ ਜਾ ਕੇ। ਮੈਂ ਤਾਂ ਆਪ ਘਰੋਂ ਟੱਕਰਿਆ ਹੋਇਆ, ਮੇਰੇ ਸਾਲੇ ਮੇਰੀ ਮੋਟਰ ਤੇ ਗ੍ਰਿਪ ਖੋਲ ਕੇ ਲੈ ਗਿਆ।
ਏ ਯਾਰ ਅਸੀਂ ਤਾਂ ਤੈਨੂੰ ਵਹਿਮ ਆ ਬਾਬਾ, ਅਸੀਂ ਇਹੋ ਜਿਹੇ ਬੰਦੇ ਨਹੀਂ।
ਮੇਰੇ ਗ੍ਰਿਪ ਖੋਲ ਕੇ ਤੁਸੀਂ ਲੈ ਕੇ, ਹੋਰ ਕਿਹਨੇ ਖੋਲੇ ਇੱਥੇ?
ਲੈ ਯਾਰ ਕਮਾਲ ਆ, ਅਸੀਂ ਤਾਂ ਘੰਟਾ
ਤੁਸੀਂ ਆਏ ਹੋ।
ਉਹ ਅਸੀਂ ਤਾਂ ਹੁਣ
ਤੁਹਾਡਾ
ਪਹਿਲਾਂ ਆਏ ਆ।
ਆਇਆ।
ਪਿੰਡ ਕਿਹੜਾ ਹੈ ਦੱਸੋ ਪਹਿਲਾਂ।
ਪਿੰਡ ਸਾਡਾ ਆ ਇੱਥੇ ਨੇੜੇ ਹੀ ਆ।
ਹਾਂ ਨੇੜੇ ਇੱਥੇ ਕਿੱਥੇ? ਚੋਰ ਹੋ ਮੇਰੇ ਸਾਲੇ,
ਲੈ ਯਾਰ ਅਸੀਂ ਤਾਂ ਤੇਰੇ ਕੋਲ
ਉਹ ਨਹੀਂ ਯਾਰ,
ਚੋਰ ਮੇਰੇ ਸਾਲੇ ਆਮਲੀ ਹੋ ਦੁੰਨੇ।
ਲੈ ਅਸੀਂ ਤਾਂ ਚਾਹ ਦੀ ਪਿਆਲੀ ਪੀਣ ਬਹਿ ਗਏ ਤੇਰੇ
ਚਾਹ ਪੀਣ ਆ
ਚਾਹ ਇੱਥੇ ਭੈਣ ਫੁੱਦੀ
ਕੋਲ।
ਗਏ ਯਾਰ।
ਹੋਟਲ ਖੁੱਲਿਆ ਹੋਇਆ ਚਾਹ ਨੂੰ।
ਬਾਪ ਗੁੱਸਾ ਨਾ ਕਰ ਤੂੰ ਤਾਂ,
ਗੁੱਸਾ ਨਾ ਕਰ, ਮੇਰੇ ਤਾਂ ਤੁਸੀਂ ਗ੍ਰਿਪ ਲੈ ਕੇ ਬੰਦਾ ਨੌ ਧਰਦਾ ਤੁਹਾਡਾ।
ਕਮਾਲ ਦੀ ਗੱਲ ਹੈ ਯਾਰ। ਲੈ
ਜਾਂ ਮੰਨ ਜਾਓ
ਉਹ ਖੜ ਕੇ ਤੇਰੇ ਕੋਲ ਐ ਥੋੜੀ ਹੁੰਦਾ ਯਾਰ ਹੁਣ ਤੇ।
ਅਸੀਂ ਤਾਂ ਚਾਹ ਪੀਣ ਖੜ ਗਏ ਸੀ ਵੀ ਘੁੱਟ ਪੀ ਲਾਂਗੇ।
ਚਾਹ ਇੱਥੇ ਕੋਈ ਹੋਟਲ ਦੀ ਇੱਥੇ ਖੇਤ ਕੋਲ।
ਉਹ ਨਹੀਂ ਖੇਤ ਵਾਲੇ ਬੰਦੇ ਕੋਲ ਹੁੰਦੀ ਐ ਇਹ ਗ੍ਰਿਪ।
ਮੈਂ ਤਾਂ ਆਪ ਘਰੋਂ ਆਇਆ ਹੁਣ, ਮੈਂ ਤਾਂ ਆਹ ਦੇਖਿਆ ਜਦੋਂ ਮੇਰੇ ਆਹ ਲੈ ਗਿਆ ਕੋਈ ਕੱਢ ਗਿਆ ਸਾਰਾ ਜਗਾੜ।
ਇਹ ਅਸੀਂ ਤਾਂ ਹੁਣ ਆਏ, ਅਸੀਂ ਕਿੱਥੋਂ ਖੋਲ ਲਏ ਗ੍ਰਿਪ ਤੇਰੇ?
ਰਾਤ ਖੋਲੇ ਹੁਣ ਮੈਂ ਦੂਰੀ ਵਾਰ ਫੇਰ ਵੀ ਆਹ ਲੈ ਜੀ, ਮੈਂ ਡੱਬਾ ਜਿਹਾ ਖੋਲ ਕੇ
ਚੱਲ ਚੱਲੀਏ ਯਾਰ,
ਇਹਦਾ ਤਾਂ ਆਪਣਾ ਕੰਮ ਖਰਾਬ ਹੋ ਗਿਆ ਯਾਰ। ਲੈ
ਇਹਦਾ ਉਹ ਲਾਂਭਾ ਦਿਆ ਚੱਲੀਏ ਯਾਰ।
ਲਾਂਬਾ ਕਿਉਂ ਗਾਂਡੂ ਹੋ ਤੁਸੀਂ ਚੋਰ ਹੀ ਪੱਕੇ।
ਅਸੀਂ ਕੀ ਕੋਈ ਗਾਂਡੂ ਤੁਰੇ ਫਿਰਦੇ ਆ? ਆ ਜਾ, ਕਮਾਲ ਹੀ ਹੋ ਗਈ ਯਾਰ, ਸਰੀ ਪਿਆ ਜਮਾ ਹਨਾ।
ਆ ਚੱਲੀਏ ਹੋਰ ਯਾਰ।
ਇਹਦਾ ਕੰਮ ਕਰਕੇ ਖਾਂਦੇ ਆ ਬਾਈ,
ਕਿਹੜਾ ਖਾਣੇ ਨੂੰ ਤਾਂ ਲੱਗਦਾ ਮੇਰੀ ਤਾਂ ਭੈਣ
ਤੇਰੇ ਪੰਦਰਾਂ ਰੁਪਈਆਂ ਦੇ ਗ੍ਰਿਪਾਂ ਤੇ ਨਹੀਂ ਤੁਰੇ ਫਿਰਦੇ,
ਮੇਰੀ ਭੈਣ ਘਰ ਦੀ ਲੈ ਕੇ ਸੌ ਸੌ ਦਾ ਇੱਕ।
ਲੱਖਾਂ ਦੇ ਮਾਲਕ ਆ ਅਸੀਂ, ਤੇਰੇ ਪੰਦਰਾਂ ਰੁਪਈਆਂ ਦੇ ਗ੍ਰਿਪਾਂ ਤੇ ਨਹੀਂ ਤੁਰੇ ਫਿਰਦੇ। ਆ ਜਾਓ ਚੱਲੀਏ, ਪੀਤੀ ਪਈ ਆ ਚਾਹ ਪੈਣ ਚਦਾਵੇ।
ਚੱਲ ਓਏ ਗੱਡੂ, ਐਸਾ ਖਾ ਮੈਂ ਲੈ ਲਾਂਭਾ ਗੱਡੂ ਦਾ।
ਚਾਹ
ਭਾਜੋ ਮੇਰੇ ਗ੍ਰਿਪ ਖੋਲ ਲੈ ਅੱਗੇ ਤੁਸੀਂ, ਆ ਮੈਂਬਰ ਖੜਾ, ਮੈਂ ਉਹਨੂੰ ਤਲਾਹ ਕਰ ਦਿੰਦੀ, ਉੱਠ ਜਾਓ ਇੱਥੋਂ, ਭਾਜੋ ਭਾਜੋ ਭੱਜ ਜਾਓ।
ਪਿੰਡ ਤਾਂ ਆ ਗਿਆ ਯਾਰ ਠੋਕੂ,
ਹਾਂ ਗੱਡੂ
ਪਿੰਡ ਆ ਗਿਆ ਹਨਾ। ਕੋਈ ਦੇਖ ਕੋਈ ਮੋਟਰ ਮੋਟਰਸਾਈਕਲ ਯਾਰ ਸਿਖਾਈਏ ਕਿਸੇ ਨੂੰ, ਭੈਣ ਚੋਦ ਦਾ ਕੋਈ ਮਿਲੇ ਹੀ ਨਹੀਂ ਤੜਕੇ ਦਾ।
ਆ ਗਿਆ ਗੱਡੂ। ਚੱਲ ਗਾਹਾਂ ਚੱਲ, ਆਪਾਂ ਦੇਖਦੇ ਹਾਂ ਕੋਈ ਗਾਹਕ ਹੁੰਦਾ ਪਿੰਡ ਦੇ ਅੰਦਰ
ਪਿੰਡ ਦੇ ਵਿੱਚ ਵੜ ਯਾਰ, ਭੁੱਖ ਵੀ ਬਾਹਲੀ ਲੱਗੀ ਪਈ ਹੈਗੀ, ਰੋਟੀ ਰੂਟੀ ਦਾ ਜੇ ਹੀਲਾ ਹੋ ਜਾਂਦਾ ਕਿਸੇ ਪਾਸਿਓਂ ਹਨਾ, ਮੈਂ ਚਾਹ ਚੂ ਪੀ ਲਾਂਦੇ ਘੁੱਟ।
ਕੀ ਆ, ਕੋਈ ਗਾਹਕ ਮਿਲ ਗਿਆ ਫਿਰ ਤਾਂ ਹੋਈ ਗੱਲ। ਹੋਰ ਯਾਰ ਗੱਡੂ, ਹੋਰ ਨਸ਼ਾ ਜਿਹਾ ਉਤਰ ਗਿਆ ਮੈਂ ਤਾਂ ਹੇਠ ਦਾ ਬਾਈ ਹੱਥ।
ਹੋਰ ਯਾਰ ਕੁਛ ਕਰੇ ਹੀ ਨਹੀਂ ਹੈਗਾ ਉਹਨੇ ਤਾਂ ਕੱਚ-
ਉਹ ਇੱਕੋ ਜ਼ਿਮੀਦਾਰ ਦਾ ਮਗਰ ਪੈ ਗਿਆ, ਮੇਰਾ ਤਾਂ ਮੂਡ ਜਿਹਾ ਖਰਾਬ ਹੋ ਗਿਆ।
ਹੋਰ ਯਾਰ ਕੱਚੇ ਆ ਹਜੇ, ਕੱਚੇ ਰਹਿ ਗਏ।
ਹੋਰ ਯਾਰ ਨਵਾਂ ਨਵਾਂ ਕੰਮ ਇੱਧਰ ਨੂੰ ਆਇਆ, ਇੱਧਰ ਨੂੰ ਗੱਡੀ ਆ ਗਈ, ਆਈ ਨੂੰ ਆਇਆ।
ਗੱਡੀ ਆ ਗਈ ਹਨਾ।
ਪਿੰਡ ਆ ਗਿਆ ਹਨਾ ਓਏ।
ਹੋਰ ਚੁੱਕੂ।
ਓਏ ਉਹ ਬੈਠਾ ਗਾ ਬਾਬਾ ਜਿਹਾ ਜਿਹੜਾ ਆਪਣੇ ਗਲ ਪਿਆ ਸੀ, ਉਹਦੇ ਬੈਠਾ ਅੱਖ ਜੀ
ਹੂੰ। ਉਹ ਉਹ ਤੂੰ ਆਖੀ ਵਜਾ ਕੇ ਲੰਘ ਗਿਆ ਯਾਰ।
ਉਰੇ ਆਓ ਬਾਬਾ, ਉਰੇ ਆਓ ਬਈ, ਉਹ ਚੱਬਰ ਉਰੇ
ਬਚਾ ਕੇ ਉਹ ਸੱਦੀ ਜਾਂਦਾ। ਚੱਲ
ਦੇਖ ਲਾ ਹੁਣ।
ਉਰੇ ਤਾਂ ਆ ਜਾਓ।
ਸੁਣ ਲੈ ਕੀ ਕਹਿੰਦਾ।
ਕਿੱਧਰੋਂ ਆਏ ਹੋ ਤੁਸੀਂ?
ਹਾਂਜੀ ਬਾਬਾ ਜੀ।
ਯਾਦ ਨਹੀਂ ਤੇਰੇ ਤੈਂ ਸਾਡੀ ਇੰਨੀ ਕਰੀ ਸੀ ਬੇਇੱਜ਼ਤੀ, ਉਹ ਖੇਤ ਆ ਉੱਥੋਂ ਹੀ ਤਾਂ ਆਏ ਆ ਮਗਰੋਂ ਰਾਹ ਤੋਂ।
ਉਹ ਉਹ ਤਾਂ ਯਾਰ ਮੈਨੂੰ ਪੈ ਗਿਆ ਭੁਲੇਖਾ, ਉਹ ਤਾਂ ਬੰਦੇ ਹੋਰ ਫੜੇ ਗਏ। ਬਾਈ ਮਾਫੀ ਦਿਓ ਮੈਨੂੰ,
ਬਾਈ ਅਸੀਂ ਕੋਈ ਐਡੇ ਫੁੱਦੂ ਨਹੀਂ ਤੁਰੇ ਫਿਰਦੇ ਵੀ
ਮੈਂ ਤਾਂ ਆਪ ਕਹਿੰਦਾ ਮੈਨੂੰ ਮਾਫੀ ਦਿਓ। ਚਲੋ ਚਾਹ ਪਿਆਵਾਂ ਤੁਹਾਨੂੰ।
ਤੇਰੇ ਪੰਦਰਾਂ ਰੁਪਈਆਂ ਦੇ ਗ੍ਰਿਪ ਲਾਹਾਂਗੇ।
ਉਹ ਮੇਰੀ ਗੱਲ ਸੁਣੋ, ਚਲੋ ਉਹ ਤਾਂ ਗਲਤੀ ਹੋ ਗਈ, ਉਹ ਤਾਂ ਚੋਰ ਹੋਰ ਦੀ ਫੜ ਲਏ ਪੁਲਿਸ ਨੇ।
ਇਹ ਤਾਂ ਅਸੀਂ ਇੱਕ ਐ ਮੰਨ ਲਾ ਵੀ ਮੈਂ ਤੈਨੂੰ ਦੱਸਦਾ
ਅੱਛਾ ਜੀ।
ਹਾਂ
ਗੱਲ, ਗਾਹਾਂ ਨੂੰ ਵੀ ਦੱਸਦਾ, ਇਹ ਤਾਂ ਹੱਥੋਂ ਟਾਈਮ ਪਾਸ ਨਹੀਂ ਹੁੰਦਾ, ਅਸੀਂ ਤਾਂ ਕੰਮ ਕਰਦੇ ਫਿਰਦੇ ਆ, ਵਿਹਲੇ ਸੀਗੇ।
ਚਲ ਕੋਈ ਗੱਲ ਨਹੀਂ, ਚਲੋ ਚਾਹ ਪੀ ਲਓ, ਚਲ ਚਾਹ ਪੀ ਲਓ, ਚਲੋ ਹਾਂ ਚਲੋ ਰੋਟੀ ਵੀ ਖਾ ਲਓ, ਚਲੋ
ਜਾਇਦਾਦ ਬਾਹਲੀ ਆ ਸਾਡੇ ਕੋਲ। ਚਾਹ ਪਿਆਏਗਾ, ਰੋਟੀ ਵੀ ਖਾਵਾਂਗੇ। ਬਸ ਠੀਕ ਆ ਫਿਰ ਤਾਂ ਆ ਜਾ।
ਚੱਲ ਠੋਕੂ ਯਾਰ।
ਆ ਖੜਾ ਦੇ ਇੱਥੇ ਹੀ ਖੜਾ ਦੇ। ਘਰ ਕਿਹੜਾ ਗਾ?
ਇੱਥੇ ਖੜਾ ਹੈ।
ਆਪਣਾ ਉਹ ਘਰ ਆ ਪਰਨਾ।
ਚੱਲ ਕੇਰਾਂ
ਚਲੋ ਜੀ।
ਆਜੋ ਸ਼ਰੋ ਚਾਹ ਪੀ ਲਓ,
ਆ
ਚੱਲ ਬਾਬਾ ਚੱਲ,
ਆਜੋ
ਆਜੋ ਆਜੋ। ਚਲੋ ਜੀ ਬਾਬਾ ਜੀ ਚਲੋ।
ਰੋਟੀ ਵੀ ਖਾਵਾਂਗੇ।
ਆ ਮੰਜੇ ਤੇ ਬਹਿ ਜਾਓ,
ਰੋਟੀ ਵੀ ਖਾਵਾਂਗੇ ਯਾਰ, ਭੁੱਖੇ ਮਰ ਗਏ
ਖਾਵਾਂਗੇ ਰੋ-
ਮੰਜੇ ਤੇ
ਤੜਕੇ ਯਾਰ।
ਰੋਟੀ ਬਿਨਾਂ ਕੀ ਬਣਦਾ ਭੈਣ ਦੀ ਡਾਂਗ
ਬਹਿ ਜਾਓ,
ਹੋਰ ਹੋਰ ਭੈਣਾ ਭੈਣਾ।
ਲਵੇ ਗਦੀਆ ਕਰਕੇ।
ਇੱਥੇ ਬੈਠੋ।
ਹਾਂਜੀ ਬਾਈ ਜੀ।
ਪਰਦੇਸੀ ਹੋ ਯਾਰ ਫੇਰ ਵੀ।
ਆਹ, ਲਿਆ ਕੇ ਨਾ ਚਾਹ ਚੂ ਹੁੰਦਾ ਲੋਟ ਆਗਾ।
ਹੋਰ ਜੀ। ਬੰਦਾ ਤਾਂ ਠੀਕ ਹੈ, ਨਰਮ ਆਇਆ ਨਾ, ਨਰਮ ਆਇਆ ਬੰਦਾ।
ਹਾਂ ਆ ਕਤੀਹੜ ਬੰਨ ਰੱਖਿਆ ਭੈਣ ਦੇ ਯਾਰਾਂ ਨੇ ਘਰੇ।
ਕੁੱਤੇ ਜੇ ਭਾਈ ਅੱਖੀ ਬੈਠੇ ਲੋਕ ਯਾਰ ਹਨਾ।
ਹਾਂ ਉਹ ਐ ਵਫਾਦਾਰ ਹੁੰਦਾ ਜਾਨਵਰ।
ਉਹ ਤਾਂ ਸਹੀ ਯਾਰ, ਰੱਖ ਜਾ ਕਿੰਨੇ ਆ ਆਪਾਂ ਨੂੰ ਆਪਾਂ ਨੂੰ।
ਹਾਂ ਜਿਹੜੇ ਬੰਦੇ ਹੁੰਦੇ ਨੇਗੇ, ਬੰਦੇ ਹੁੰਦੇ ਨੇ ਇਹਨਾਂ ਤੇ ਯਕੀਨ ਨਹੀਂ ਹੈ, ਜਾਨਵਰ ਵਫਾਦਾਰ ਹੁੰਦਾ।
ਹੂੰ ਹੂੰ। ਲੈ ਇਹ ਤਾਂ ਗੱਲ ਹੈਗੀ ਆ ਹੋਰ।
ਮੰਨਣੀ ਪਊ ਤੈਨੂੰ ਗੱਲ ਇਹ।
ਅੱਜ ਦੇ ਟਾਈਮ ਜਾਨਵਰ ਵਫਾਦਾਰ ਆ।
ਹਾਂ ਬੰਦਿਆਂ ਤੇ ਤਾਂ ਜਮਾ ਤਵਾਰੀ ਨਹੀਂ ਰਹੀ, ਨਾਲ ਖਾ ਕੇ ਮੁੱਕਰ ਜਾਂਦਾ ਅਗਲਾ।
ਬੰਦੇ ਤਾਂ ਯਾਰ ਮਤਲਬ ਬਾਹਲਾ ਟਾਈਮ ਮਾੜਾ।
ਅਗਲਾ ਕਹਿੰਦਾ ਤੂੰ ਕੌਣ ਮੈਂ ਕੌਣ, ਲੈ ਕੇ ਚਾਰ ਛਿੱਲੜ ਕਿ ਨਹੀਂ।
ਹੂੰ ਹੂੰ। ਹੋਰ
ਕੋਈ ਲਿਹਾਜ਼ ਨਹੀਂ ਅੱਜ ਕੱਲ।
ਟਾਈਮ ਤਾਂ ਬੜਾ ਬੜਾ ਮਾੜਾ ਪਿਆ ਹੁਣ।
ਟਾਈਮ ਬਾਹਲਾ ਹੀ ਲਾਤਾ ਚਾਹ ਜੀ ਤੇ।
ਲਓ ਭਾਈ ਚਾਹ ਹੋ ਚੁੱਪ ਰਹੋ, ਚਾਹ ਪੀ ਲਓ।
ਬੰਦਾ ਤਾਂ ਕੱਢ ਲਿਆਓ ਜੀ ਲਿਆਓ।
ਲੈ ਪ੍ਰਸ਼ਾਦੇ ਪ੍ਰਸ਼ਾਦਾ ਪ੍ਰਸ਼ੂਦਾ
ਬਹਿ ਜਾ ਬਾਬਾ, ਪ੍ਰਸ਼ਾਦਾ ਹੀ ਛਕਾਂਗੇ, ਬਹਿ ਜਾ ਕੋਈ ਗੱਲ ਨਹੀਂ, ਚਾਹ ਤਾਂ ਪੀ ਲਈਏ ਘੁੱਟ।
ਕੀ ਕੰਮ ਕਰਦੇ ਹੋ ਤੁਸੀਂ?
ਕੰਮ ਤਾਂ ਅਸੀਂ ਮੋਟਰਸਾਈਕਲ ਸਿਖਾਉਣੇ ਆ ਜੀ।
ਅੱਛਾ, ਕੀ ਕੁਛ ਲੈਂਦੇ ਹੋ?
ਹਾਂ
ਬੋਤਲ
ਜਿਹੜਾ ਵਾ ਅਗਲਾ ਖੁਸ਼ ਹੋ ਕੇ ਦੇ ਦੇ ਉਹੀ ਲੈ ਲੈਂਦੇ ਆ ਬਸ।
ਯਾਰ ਮੋਟਰਸਾਈਕਲ ਆਪਣੇ ਹੈਗਾ, ਮੈਨੂੰ ਹੀ ਸਿਖਾ ਦਿਓ।
ਤੈਨੂੰ ਸਿਖਾ ਦਾਂਗੇ।
ਕੰਮ ਹੀ ਸਾਡਾ ਇਹ ਜੀ, ਸਿਖਾ ਦਿੰਦੇ ਆ।
ਬੁੜੇ ਆਦਮੀ ਦੇ ਸੱਟ ਨਾ ਮਰਵਾ ਦਿਓ।
ਨਹੀਂ ਜੀ, ਸਿਖਾਵਾਂਗੇ ਸਾਨੂੰ।
ਅਸੀਂ ਤਾਂ ਬਾਹਰੋਂ ਕੋਰਸ ਕਰਿਆ ਹੋਇਆ ਮੋਟਰਸਾਈਕਲਾਂ ਦਾ, ਸਰਟੀਫਿਕੇਟ ਵੀ ਆ ਸਾਡੇ ਕੋਲ,
ਨਿਸ਼ਾਨ ਸਰਟੀਫਿਕੇਟ ਹੈਗਾ ਸਾਡੇ ਕੋਲੇ।
ਅੱਛਾ
ਹਾਂਜੀ।
ਕੱਚੀ ਗੱਲ ਨਹੀਂ ਕੋਈ।
ਚਲੋ ਯਾਰ ਫਿਰ ਤੁਸੀਂ ਚਾਹ ਪੀ ਲਓ ਆਰਾਮ ਨਾਲ, ਜਾਂ ਰੋਟੀ ਖਾਣੀ ਮੈਂ ਰੋਟੀ ਲਹਾ ਦਿੰਦਾ।
ਨਾ ਰੋ।
ਨਾ ਤੈਂ ਸਿੱਖਣਾ ਕੋ ਕੋਈ ਜਵਾਕ ਨੇ ਸਿੱਖਣਾ ਘਰੇ, ਤੈਂ ਸਿੱਖਣਾ ਯਾਰ ਮੋਟਰਸਾਈਕਲ।
ਮੈਂ ਸਿੱਖਣਾ ਜੀ। ਹਾਂ ਹਾਂ, ਖੇਤ ਬੰਨੇ ਬਾਜਾ ਕਰੂੰ ਮੈਂ ਕਿਸੇ ਸਕੀਰੀ ਤੇ ਆ ਖੜਾ ਆਪਣੇ ਕੋਲੇ।
ਅੱਛਾ ਮੋਟਰਸਾਈਕਲ ਤਾਂ ਹੂ ਆਪਣੇ ਨਹੀਂ, ਫਿਰ ਸਾਨੂੰ ਐ ਆਹਾ ਹਨਾ ਨਹੀਂ ਆਏ ਸਾਨੂੰ ਪਿੰਡੋਂ ਲਿਆਉਣਾ ਪਊ ਜਾ ਕੇ ਯਾਰ।
ਹਾਂ ਨਾ ਏਡੀ ਖੇਚਲਾ ਕਰੂੰ ਕਰਨੀ, ਆਪਣੇ ਆਪ ਦਾ।
ਅਸੀਂ ਆਏ ਆ ਫਿਰ ਗ- ਨਾਲ ਨਾਲ ਰੋਡ ਨਹੀਂ ਨਾ ਸਕਦੇ, ਭਾਰ ਬਾਹਲਾ ਹੁੰਦਾ ਮੋਟਰਸਾਈਕਲ 'ਚ।
ਓਏ ਆਪਣਾ ਆਪ ਦਾ ਘਰ ਦਾ ਮੋਟਰਸਾਈਕਲ ਆ ਯਾਰ।
ਲੈ ਖੜੇ ਨੂੰ ਜਾਰੀ ਲੱਗ ਜਾਂਦੀ ਹੈ।
ਐਂ ਕਰ ਫਿਰ ਤੂੰ, ਹਾਂ ਮੇਰੀ ਗੱਲ ਸੁਣ, ਸਾਨੂੰ ਚਾਹ ਪੀਣ ਦੇ, ਚਾਹ ਪੀ ਕੇ ਚੱਲ ਰੋਟੀ ਫੇਰ ਖਾਵਾਂਗੇ। ਇੱਕ ਤਾਂ ਮੋਟਰਸਾਈਕਲ ਚੱਕ ਲਾ, ਇੱਕ ਲਾਸ ਹੈਗੀ ਆ ਕੋਈ ਮੋਟੀ, ਦੱਸਾਂਗੇ ਤੈਨੂੰ ਕੰਮ, ਉਹ ਵੀ ਕੰਮ
ਲਾਸ਼ ਕੀ ਕਰਨੀ ਹੈ?
ਉਹ ਵੀ
ਕੋਈ
ਲਵਾਂਗੇ ਕੋਈ,
ਦੱਸਾਂਗੇ।
ਕੰਮ ਤਾਂ ਹੋਊ, ਦੱਸੋ ਤਾਂ ਸਹੀ ਕੁਛ।
ਸਿਖਾਵਾਂਗੇ ਮੋਟਰਸਾਈਕਲ ਹੀ ਲਾਸ ਦਾ ਕੰਮ।
ਅੱਛਾ, ਉਹ ਪਾਸੇ ਪਾਣੋਂ ਵੀ ਡਿੱਗੇ ਨਾ।
ਹਾਂ ਡਿੱਗੇ ਨਾ। ਐਂ ਕਰ ਤੂੰ ਜਾ ਕੇ ਬਾਬਾ ਲਾਸ ਲੱਭ, ਅਸੀਂ ਚਾਹ ਪੀ ਲਿਆ ਬਾ ਫਿਰ ਚੱਲਦੇ ਆਂ ਆਪਾਂ, ਰੋਟੀ ਹੱਥ ਨਹੀਂ ਖਾਵਾਂਗੇ, ਨਹੀਂ ਪੈਗ ਪੁੱਗ ਲਾ ਲਾਂਗੇ।
ਮੈਂ ਤੈਨੂੰ ਐਂ ਕਹਾਂ, ਕੰਮ ਤਾਂ ਸਭ ਤੇ ਆ ਗਿਆ ਲੋਟ, ਆ ਗਿਆ ਲੋਟ।
ਹੂੰ ਹੈਂ
ਬੁਰਾ ਜਿਹਾ ਅੜ ਗਿਆ ਜਿਹਨੂੰ ਆਪਾਂ
ਮੇਰੀ ਗੱਲ ਸੁਣ ਓਏ,
ਉਹ ਲਾ। ਹਾਂ
ਬਾਲਾ ਕੰਜਰ ਦਾ ਰੌਲਾ ਨਾ ਪਾਈ, ਕਿਤੇ ਕੰਮ ਖਰਾਬ ਕਰ ਦੇ। ਚੰਗਾ ਚੁੱਪ ਹੀ ਰਹੀਂ, ਮੈਂ ਹੀ ਮੂਹਰੇ ਸਾਰੀ ਕਾਰਵਾਈ ਮੈਂ ਹੀ ਪਾਉਣੀ ਆ, ਬਾਅਦ ਤੂੰ ਚੁੱਪ ਰਹੀਂ।
ਬਸ ਚੱਲ, ਬਸ ਆ ਕਰਿਆ।
ਬਾਲਾ ਲਾਲਚ ਨਾ ਕਰੀ ਪੈਸਿਆਂ ਦਾ, ਜਿੰਨੇ ਦਿੰਦਾ ਉਹਨੇ ਲੈ ਲਈ ਯਾਰ।
ਪੇਗ ਪੂਰਾ ਲਾਣਾ ਹੱਥਾਂ ਪੇਗ ਵੀ ਲਾਵਾਂਗੇ ਮੈਂ।
ਹਾਂ ਨਾਲੇ ਪੇਗ ਤਾਂ ਪੇਗ ਤਾਂ ਲਾਵਾਂਗੇ, ਪੇਗ ਬਿਨਾਂ ਨਹੀਂ ਸਰਦਾ,
ਪੇਗ ਮੈਂ ਕਿੱਥੋਂ ਛੱਡਦਾ ਯਾਰ ਆਪਾਂ।
ਪੇਗ ਦੇ ਮਾਰੇ ਤਾਂ ਤੁਰੇ ਫਿਰਦੇ ਆ।
ਹੋਰ।
ਉਹ ਚਾਹ ਪੀ ਲਈ, ਚੁੱਪ ਰਹੋ।
ਹਾਂਜੀ ਹਾਂਜੀ,
ਪੀ ਲਈ ਚਾਹ ਤਾਂ ਲਿਆ ਲਾਸ, ਦੇਖਾਂ ਕਿਉਂ ਇਹ ਲੋਟ ਹੈਗੀ?
ਲਾ ਤਾਂ ਮੈਂ ਲਿਆਇਆ ਬਈ।
ਜਮਾ ਲੋਟ ਜਮਾ ਜਮਾ ਓਕੇ ਓਕੇ।
ਓਕੇ ਆ, ਓਕੇ ਆ ਤਾਂ
ਚਲੋ
ਮੋਟਰਸਾਈਕਲ ਦੇ ਉੱਤੋਂ ਦੀ ਆਜੂ ਇਹ।
ਉੱਤੋਂ ਦੀ ਆਜੂ।
ਹਾਂ ਜੀ, ਆ ਜਾਓ।
ਹਾਂ ਚੱਲ ਮੋਟਰਸਾਈਕਲ ਚੱਕ ਕੇ ਰਾ, ਚੱਲ ਬਾਬਾ ਫਿਰ ਚੱਲੀਏ।
ਚਲੋ ਚਲੋ, ਆ ਪਾ ਰਾਹ ਚ ਕੱਚੇ ਚ ਆਏ ਆਏ ਚ ਆਏ ਚੱਲਾਂਗੇ ਆਏ ਸ਼ਿਵਦੇ ਬੰਨੇ।
ਕਿੱਧਰ ਚੱਲਾਂਗੇ? ਪਿੰਡ 'ਚ ਨਹੀਂ ਜਾਂਦੇ, ਪਿੰਡ ਤੋਂ ਬਾਹਰ ਚੱਲਾਂਗੇ। ਬਸ ਠੀਕ ਆ, ਲਿਆ ਕਰਾ ਓਏ ਮੋਟਰਸਾਈਕਲ, ਆ ਜਾ ਕਰਾ। ਚੱਲ ਓਏ
ਮੈਨੂੰ ਕੋਰਸ ਜਮਾ ਪੱਕਾ ਬਣਾ ਦਿਓ।
ਮਹਾ ਤੂੰ ਟੈਨਸ਼ਨ ਨਾ ਲੈ ਯਾਰ, ਮੁੜ ਕੇ ਸਾਡਾ ਸਿਖਾਇਆ ਮੁੜ ਕੇ ਨਹੀਂ ਭੁੱਲਦਾ ਤੂੰ।
ਆਹੋ, ਅੱਛਾ।
ਹਾਂ ਆ ਜਾ ਕਰਾ, ਬਾਹਲਾ ਸਮਾਂ ਲਾਈ ਜਾਂਦਾ।
ਚੱਲ ਚੱਲ ਆ ਗਏ।
ਓਏ ਮੈਂ ਤੈਨੂੰ ਐਂ ਕਹਿੰਦਾ ਸੀ, ਆ ਸਾਈਕਲ ਦਾ ਕਿਵੇਂ ਕਰੇਂਗਾ ਫਿਰ?
ਹੂੰ ਹਾਂ, ਇਹ ਖੜਾ ਹੈ ਠੋਕੂ ਇੱਥੇ ਕਿ ਲਾਈ ਤੇਰੇ ਨਾਲ।
ਚੱਲ ਕੋਈ ਨਹੀਂ, ਸੱਤ ਸੌ ਦਾ ਤਾਂ ਸਾਈਕਲ ਲੈਤਾ ਹੈਗਾ।
ਇਹ ਛੱਡ ਜਾ।
ਚੱਲ ਬੈਠ ਕਰਾ ਬਾਬਾ ਆ ਜਾ। ਉਹ ਹੱਥ ਐਂ ਕਹਿਣਾ ਉੱਥੇ ਪੇਗ ਪੂਗਾ ਹੈਗਾ ਗਾ?
ਆਹਾ ਹਾ, ਓਹੋ, ਪੇਗ ਪੂਗ ਤਾਂ ਭਰਾਵਾ ਲੈ ਆਵਾਂ, ਹਜੇ ਤਾਂ ਕੋਲੇ ਹੈ ਹੀ ਨਹੀਂ।
ਕੁਛ ਨਹੀਂ ਕੋਲੇ
ਬਾਬਾ ਮੈਨੂੰ
ਮੈਨੂੰ ਸਿਖਾ ਤਾਂ ਦਿਓ ਪਹਿਲਾਂ, ਪਹਿਲਾਂ ਹੀ ਪੇਗ ਪਾਲੀ ਜਾਂਦੇ ਹੋ।
ਕਾ ਕੋਈ ਗਾ, ਬੈਠ ਕਰਾ
ਉੱਥੇ ਕਿਆ ਹੱਥ ਕਿਆ ਮੈਂ ਤੈਨੂੰ।
ਚੱਲ ਕਰਾ ਮੋਟਰਸਾਈਕਲ ਦੂਜਾ ਉੱਤਰ ਜਾ ਕਰਾ, ਬੰਦ ਕਰ ਦੇ। ਮੇਰੀ ਗੱਲ ਸੁਣ, ਉਰੇ ਆ ਬਜ਼ੁਰਗਾ,
ਹਾਂਜੀ।
ਜਿਹੜਾ ਇਹ ਆਪਾਂ ਮੋਟਰਸਾਈਕਲ ਸਿੱਖਣਾ ਹੁੰਦਾ ਹੈ, ਇਹਦੇ ਮੰਨ ਲਾ ਤੂੰ ਵੀ ਦੋ ਕੁ ਗੱਲਾਂ ਦਾ ਧਿਆਨ ਰੱਖਣਾ ਹੁੰਦਾ।
ਹੂੰ ਕੀ?